ਹੈਲੋ ਫਰੈਂਡਸ, ਆਪਾਂ ਪਾ ਰਹੇ ਹਾਂ ਕੋਠੀ ਤੇ ਆਪਾਂ ਸਮਾਨ ਉੱਥੋਂ ਲੈਣਾ ਜਿੱਥੇ ਸਾਰਾ ਸਮਾਨ ਇੱਕੋ ਹੀ ਛੱਤ ਥੱਲੇ ਮਿਲਦਾ। ਆਓ ਜੀ, ਦੁਕਾਨ ਦੇ ਓਨਰ ਦੇ ਨਾਲ ਗੱਲ ਕਰਦੇ ਹਾਂ। ਬੜਾ ਸੋਹਣਾ ਦਰਵਾਜ਼ਾ ਆ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਰ, ਕੋਠੀ ਲਈ ਸਮਾਨ ਲੈਣ ਆਈ ਸੀ।
ਹਾਂਜੀ ਮੈਮ, ਮਿਲ ਜਾਏਗਾ ਸਾਰਾ ਸਮਾਨ ਆਪਣੇ ਤੋਂ। ਤੁਹਾਨੂੰ ਆਪਣੇ ਤੋਂ ਸਾਰਾ ਸਮਾਨ ਇੱਕੋ ਛੱਤ ਥੱਲੇ ਮਿਲੇਗਾ ਮੈਮ, ਹੋਲਸੇਲ ਰੇਟਾਂ ਦੇ ਵਿੱਚ।
ਹਾਂਜੀ ਹਾਂਜੀ।
ਆਪਣੇ ਕੋਲੋਂ ਤੁਹਾਨੂੰ ਸਭ ਤੋਂ ਪਹਿਲਾਂ ਕੋਠੀ ਬਣਾਉਣ ਲਈ ਤੁਹਾਨੂੰ ਚੁਗਾਠਾਂ ਦੀ ਲੋੜ ਪੈਂਦੀ ਹੈ ਲੱਕੜ ਦੀ, ਉਹ ਵੀ ਮਿਲ ਜਾਏਗੀ।
ਓਕੇ। ਹਾਂਜੀ ਹਾਂਜੀ।
ਡਬਲਯੂ ਪੀ ਸੀ ਚੁਗਾਠਾਂ ਲੈਣੀ, ਉਹ ਵੀ ਮਿਲ ਜਾਣਗੀਆਂ ਮੈਮ ਆਪਣੇ ਕੋਲੋਂ।
ਓਕੇ।
ਉਸ ਤੋਂ ਬਾਅਦ ਜੋੜੀਆਂ ਲਈ ਲ- ਲੱਕੜ ਦੀ ਲੋੜ, ਉਹ ਵੀ ਮਿਲ ਜਾਏਗੀ।
ਹਾਂਜੀ।
ਔਰ ਸ਼ੀਸ਼ਾ ਵਗੈਰਾ ਸਾਡੇ ਕੋਲ ਉਹ ਵੀ ਸਰ ਮੈਮ ਸਾਰਾ ਹੈਗਾ ਆਪਣੇ ਕੋਲ, ਟਫਨ ਸ਼ੀਸ਼ਾ, ਪਲੇਨ ਸ਼ੀਸ਼ਾ, ਐਂਡ ਉਸ ਤੋਂ ਬਾਅਦ ਪਲਾਈ ਬੋਰਡ, ਕਿਚਨ ਦਾ ਸਮਾਨ, ਕਿਚਨ ਅਸੈਸਰੀ ਵਗੈਰਾ, ਔਰ ਉਸ ਤੋਂ ਬਾਅਦ ਕਪਬੋਰਡ ਹੈਂਡਲਸ ਵਗੈਰਾ, ਕੈਬਨਟ ਹੈਂਡਲ ਵਗੈਰਾ।
ਓਕੇ। ਹਾਂਜੀ।
ਆਪਣੇ ਕੋਲ ਆਲ ਓਵਰ ਸਾਰਾ ਕੁਝ ਤੁਹਾਨੂੰ ਮਟੀਰੀਅਲ ਤੁਹਾਨੂੰ ਇੱਕੋ ਛੱਤ ਥੱਲੇ ਮਿਲੇਗਾ ਮੈਮ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ।
ਓਕੇ ਓਕੇ। ਸਰ, ਤੁਸੀਂ ਤਾਂ ਸਮਾਨ ਹੀ ਇੰਨਾ ਗਿਣਾ ਤਾਂ ਮੈਂ ਲੈ ਕੇ ਕਿੱਦਾਂ ਜਾਊਂਗੀ?
ਮੈਡਮ ਜੀ, ਚਿੰਤਾ ਨਾ ਕਰੋ, ਜੋ ਵੀ ਕਸਟਮਰ ਸਾਡੇ ਕੋਲ ਆਂਦਾਗਾ, ਸਾਰੀ ਕੋਠੀ ਦਾ ਸਮਾਨ ਅਸੀਂ ਉਹਨਾਂ ਨੂੰ ਹੋਮ ਡਿਲੀਵਰੀ ਫ੍ਰੀ ਕਰਦੇ ਹਾਂ, ਯਾਨੀ ਕਿ ਉਹਨਾਂ ਕੋਲ ਘਰੇ ਪਹੁੰਚਾਉਂਦੇ ਹਾਂ।
ਸਰ, ਜਿਹੜੀਆਂ ਆਪਣੇ ਕੋਲ ਮਾਰਬਲ ਸ਼ੀਟਾਂ ਨੇ ਕੰਧਾਂ ਤੇ ਡਿਜ਼ਾਈਨ ਵਾਲੇ, ਉਹ ਕਿੰਨੀ ਕੁ ਵੈਰਾਈਟੀ ਮਿਲ ਜਾਂਦੀਆਂ ਨੇ ਤੁਹਾਡੇ ਕੋਲੋਂ?
ਹਾਂਜੀ ਮੈਮ, ਜਿਹੜੀਆਂ ਮਾਰਬਲ ਸ਼ੀਟਾਂ ਨੇ ਆਪਣੇ ਕੋਲ, ਯੂਵੀ ਸ਼ੀਟਸ ਕਹਿੰਦੇ ਆ ਉਹਨੂੰ, ਠੀਕ ਹੈ, ਅੱਠ ਚਾਰ ਦਾ ਸਾਈਜ਼ ਹੈ ਉਹਦੇ ਵਿੱਚ ਮੈਮ।
ਹਾਂਜੀ।
ਆਪਣੇ ਕੋਲ ਘੱਟੋ ਘੱਟ ਡੇਢ ਸੌ ਡਿਜ਼ਾਈਨ ਉਹਦੇ ਵਿੱਚ ਹੈਗਾ ਗਾ ਤੇ ਸਾਡੇ ਕੋਲ ਅਵੇਲੇਬਲ ਨੇ, ਤੁਹਾਨੂੰ ਮੈਂ ਦਿਖਾਉਣਾ ਮੈਮ ਮੈਂ।
ਓਕੇ। ਦਿਖਾਇਓ।
ਹਲੋ ਮੈਮ, ਇਹ ਸਿੱਧੀਆਂ ਕੰਧ ਦੇ ਉੱਪਰ ਇੰਸਟਾਲ ਹੋ ਜਾਂਦੀਆਂ ਨੇ ਜੀ, ਬਿਲਕੁਲ ਬਹੁਤ ਹੀ ਘੱਟ ਖਰਚੇ ਦੇ ਵਿੱਚ।
ਹਾਂਜੀ। ਓਕੇ।
ਇਹਦੇ ਕੋਈ ਪਲਾਈ ਬੋਰਡ ਵਗੈਰਾ ਯੂਜ਼ ਨਹੀਂ ਹੁੰਦਾ, ਸਿੱਧਾ ਡਾਇਰੈਕਟ ਵਾਲ ਤੇ ਇੰਸਟਾਲ ਹੋ ਜਾਂਦੀਆਂ ਨੇ ਜੀ।
ਸਰ, ਇਹ ਤਾਂ ਡਿਜ਼ਾਈਨ ਹੀ ਬੜਾ ਸੋਹਣਾ ਆ।
ਹਾਂਜੀ ਮੈਮ, ਇਹਦੇ ਵਿੱਚ ਐਚ ਡੀ ਸ਼ੀਟਸ ਕਹਿੰਦੇ ਆ ਇਹਨੂੰ। ਐਚ ਡੀ ਸ਼ੀਟ ਦੇ ਬਹੁਤ ਡਿਜ਼ਾਈਨ ਆਉਂਦੇ ਨੇ ਆਪਣੇ ਕੋਲੇ। ਆਪਣੇ ਕੋਲ ਇਹਦੇ ਵਿੱਚ ਵੀ ਸੌ ਤੋਂ ਉੱਪਰ ਡਿਜ਼ਾਈਨ ਮਿਲ ਜਾਏਗਾ ਮੈਮ ਤੁਹਾਨੂੰ।
ਹਾਂਜੀ।
ਇਹਦੇ ਵਿੱਚ ਕਸਟਮਾਈਜ਼ ਸਾਈਜ਼ ਕਹਿੰਦੇ ਆ ਉਹਨੂੰ, ਤੁਸੀਂ ਜੋ ਵੀ ਕਸਟਮਰ ਸਾਈਜ਼ ਤਿਆਰ ਕਰਾਉਣਾ ਚਾਹੁੰਦੇ ਹੋ, ਉਹੀ ਰੈਡੀ ਹੋ ਜਾਏਗਾ ਜੀ।
ਓਕੇ।
ਅਗਰ ਤੁਸੀਂ ਆਪਣੀ ਫੈਮਿਲੀ ਫੋਟੋ ਤਿਆਰ ਕਰਾਉਣਾ ਚਾਹੁੰਦੇ ਹੋ, ਉਹ ਵੀ ਰੈਡੀ ਵਿੱਚ ਰੈਡੀ ਹੋ ਜਾਏਗੀ ਆਪਣੇ।
ਅੱਛਾ ਜੀ, ਉਹ ਵੀ ਰੈਡੀ ਹੋ ਜਾਂਦੀ ਆ?
ਜੀ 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 ਮੈਮ। ਮੈਮ, ਆਹ ਆਪਣੇ ਕੋਲੇ ਆ ਗਏ ਵਿਨੀਅਰ ਜੀ, ਜਿਹੜੀ ਆਪਾਂ ਪਾਲਿਸ਼ ਕਰਦੇ ਹਾਂ। ਅੱਜ ਕੱਲ੍ਹ ਕੋਠੀਆਂ ਦੇ ਵਿੱਚ ਬਹੁਤ ਟ੍ਰੈਂਡ ਹੈ ਇਸ ਚੀਜ਼ ਦਾ।
ਹਾਂਜੀ।
ਸਾਡੇ ਕੋਲੇ ਬਹੁਤ ਹੀ ਤਰ੍ਹਾਂ ਦੇ ਵਿਨੀਅਰ ਆਉਂਦੇ ਨੇ, ਆਰਕੀਟੈਕਟ ਚੁਆਇਸ ਦੇ ਜਿਸ ਤਰ੍ਹਾਂ ਵੀ ਹੈਗੇ ਨੇ, ਆਪਣੇ ਕੋਲ ਸਾਰੇ ਤਰ੍ਹਾਂ ਦੇ ਆਉਂਦੇ ਨੇ ਵਿਨੀਅਰ ਜੀ।
ਓਕੇ। ਹਾਂਜੀ।
ਠੀਕ ਹੈ ਮੈਮ, ਇਹ ਵਿੱਚ ਵੈਰਾਈਟੀ ਆ ਗਈ। ਇਹ ਸੈਂਟੋਸ ਵਿਨੀਅਰ ਆ ਗਿਆ ਜੀ ਮੈਮ। ਇਹ ਆਪਣੀ ਰਾਇਲ ਟੀਕ ਆ ਗਈ ਜੀ। ਠੀਕ ਹੈ ਮੈਮ। ਇਹ ਆਪਣੇ ਕੋਲ ਬਰਮਾ ਟੀਕ ਆ ਗਈ ਮੈਮ। ਐਂਡ ਇਹ ਆਪਣੇ ਕੋਲੇ ਆ ਗਿਆ ਜੀ ਸ਼ੀਸ਼ਮ ਵੁੱਡ ਦਾ। ਮੈਮ, ਇਹ ਹੈਗੀ ਹੈ ਡਿਜ਼ਾਈਨਰ ਸ਼ੀਟਾਂ ਨੇ ਜੀ, ਇੰਪੋਰਟਡ ਆਈਟਮ ਹੈ ਜੀ ਇਹ, ਮੇਡ ਇਨ ਕੋਰੀਆ।
ਹਾਂਜੀ।
ਬਹੁਤ ਅੱਛੀ ਆਈਟਮਸ ਹੈ ਜੀ,
ਓਕੇ। ਓਕੇ।
ਅੱਜ ਕੱਲ੍ਹ ਪੂਰੇ ਟ੍ਰੈਂਡ ਦੇ ਵਿੱਚ ਇਹ ਆਈਟਮ ਚੱਲ ਰਹੀ ਹੈ ਜੀ।
ਦੇਖਣ 'ਚ ਵੀ ਲੁੱਕ ਬਹੁਤ ਸੋਹਣੀ ਆ।
ਮੈਮ, ਇਹ ਵਾਲੀ ਹੈਗੀ ਹੈ ਜੀ ਚਾਰਕੋਲ ਸ਼ੀਟ। ਇਹਦੇ ਵਿੱਚ ਸਾਈਜ਼ ਸਾਡੇ ਕੋਲੇ ਅੱਠ ਫੁੱਟ ਬਾਈ ਦੋ ਫੁੱਟ ਵੀ ਆਉਂਦਾ ਐਂਡ ਅੱਠ ਫੁੱਟ ਬਾਈ ਚਾਰ ਫੁੱਟ ਵੀ ਆਉਂਦਾ ਇਹਦੇ ਵਿੱਚ ਆਪਣੇ ਕੋਲ।
ਹਾਂਜੀ। ਓਕੇ।
ਇਹ 'ਚ ਬਹੁਤ ਵੈਰਾਈਟੀ ਆਉਂਦੀ ਹੈ ਚਾਰਕੋਲ ਸ਼ੀਟ ਦੇ ਵਿੱਚ। ਇਹ ਵੀ ਸਿੱਧਾ ਵਾਲ ਦੇ ਉੱਪਰ ਇੰਸਟਾਲ ਹੋ ਜਾਂਦੀ ਹੈ।
ਸਰ, ਆਪਾਂ ਨੂੰ ਇਹਨਾਂ ਵਿੱਚ ਕਿੰਨੇ ਬ੍ਰਾਂਡ ਮਿਲ ਜਾਂਦੇ ਆ?
ਮੈਮ, ਇਹ 'ਚ ਜਿਹੜੇ ਮੇਨ ਬ੍ਰਾਂਡ ਆਪਣੇ ਕੋਲ ਆਉਂਦੇ ਨੇ ਜੀ, ਗ੍ਰੀਨ ਲੈਮ, ਮੈਰੀਨੋ, ਨਿਊ ਮਾਈਕਾ, ਰਾਇਲ ਟੱਚ, ਵਿਰਗੋ, ਕਾਫੀ ਡਿਜ਼ਾਈਨ ਜਿਹੜੇ ਮਤਲਬ ਬ੍ਰਾਂਡ ਹੈਗੇ ਆਪਣੇ ਕੋਲ ਅਵੇਲੇਬਲ ਨੇ ਮੈਡਮ।
ਓਕੇ
ਔਰ ਇਹਦੇ ਵਿੱਚ ਸਾਡੇ ਕੋਲ ਦੋ ਡਿਸਪਲਾ ਹੈਗੀਆਂ ਨੇ, ਵੱਡੀਆਂ ਡਿਸਪਲੇ ਲੱਗੀਆਂ ਹੋਈਆਂ ਸਾਡੇ ਕੋਲ ਦੋ, ਜਿਹਦੇ ਵਿੱਚ ਸਾਡੇ ਕੋਲ ਤਿੰਨ ਸੌ ਸ਼ੀਟ ਦੀ ਡਿਸਪਲੇ ਅਸੀਂ ਸਾਡੇ ਕੋਲ ਹਾਜ਼ਰ ਹੈ ਜੀ।
ਓਕੇ
ਤੁਸੀਂ ਵੱਡੀ ਸ਼ੀਟ ਦਾ ਵਿਊ ਸਾਡੀ ਇੱਥੇ ਡਿਸਪਲੇ 'ਚ ਦੇਖ ਸਕਦੇ ਹੋ।
ਓਕੇ ਸਰ, ਇਹ ਲਵਾਈਨ ਬੜਾ ਸੋਹਣਾ ਆ।
ਹਾਂਜੀ ਮੈਮ, ਇਹ ਨਾ ਪਿਓਰ ਬਰਾਸ ਦਾ ਹੈਗਾ ਲਵਾਇਨ ਜੀ, ਟੋਟਲੀ ਪਿੱਤਲ ਹੈ ਜੀ ਇਹ।
ਹਾਂਜੀ।
ਇਹਦੇ ਜਿਹੜੇ ਡੋਮਸ ਬਣੇ ਹੋਏ ਨੇ, ਆਹ ਵਾਲਾ ਤੇ ਆਹ ਵਾਲਾ, ਇਹ ਸਾਰੇ ਟੋਟਲੀ ਪਿੱਤਲ ਦੇ ਨੇਗੇ ਜੀ।
ਓਕੇ।
ਇਹਦੀ ਲਾਈਫ ਟਾਈਮ ਦੀ ਗਾਰੰਟੀ ਹੈ, ਕਦੇ ਵੀ ਇਹ ਖਰਾਬ ਨਹੀਂ ਹੋਣਗੇ, ਟੁੱਟਣਗੇ ਨਹੀਂ ਔਰ ਨਾ ਹੀ ਇਹਦੀ ਪਾਲਿਸ਼ ਖਰਾਬ ਹੋਵੇਗੀ। ਬਹੁਤ ਹੀ ਅੱਛੀ ਕੁਆਲਿਟੀ ਦਾ ਮਟੀਰੀਅਲ ਹੈ ਮੈਡਮ ਇਹ।
ਕਿਸੇ ਵੀ ਡਿਜ਼ਾਈਨ ਤਿਆਰ ਕਰਾ ਸਕਦੇ ਹਾਂ ਸਰ ਅਸੀਂ?
ਜੀ ਮੈਮ। ਹਾਂਜੀ, ਕੋਈ ਵੀ ਡਿਜ਼ਾਈਨ ਦੇ ਵਿੱਚ ਤਿਆਰ ਕਰ ਸਕਦੇ ਹੋ, ਤੁਹਾਨੂੰ ਡੋਮਸ ਮਿਲ ਜਾਣਗੇ ਜੀ।
ਓਕੇ।
ਅੱਜ ਕੱਲ ਇਸ ਚੀਜ਼ ਦਾ ਪੂਰਾ ਟ੍ਰੈਂਡ ਆ ਜੀ। ਔਰ ਇਹ ਪੱਲਾ ਟੋਟਲੀ ਸਾਗਵਾਨ ਦਾ ਬਣਿਆ ਹੋਇਆ ਹੈਗਾ ਜੀ। ਸਾਡੇ ਕੋਲੇ ਲੱਕੜ ਵੀ ਅਵੇਲੇਬਲ ਆ ਸਾਗਵਾਨ ਦੀ।
ਸਰ, ਤੁਹਾਡੇ ਕੋਲ ਤਾਂ ਲੂਵਰਸ ਦੇ ਡਿਜ਼ਾਈਨ ਵੀ ਬਹੁਤ ਸੋਹਣੇ ਆ।
ਹਾਂਜੀ ਮੈਮ, ਆਪਣੇ ਕੋਲ ਲੂਵਰ ਦੇ ਡਿਜ਼ਾਈਨ ਬਹੁਤ ਜ਼ਿਆਦਾ ਪਏ ਨੇ, ਹਜ਼ਾਰਾਂ ਡਿਜ਼ਾਈਨ ਪਏ ਨੇ, ਮਤਲਬ ਤੁਹਾਡੇ ਤੋਂ ਗਿਣੇ ਵੀ ਨਹੀਂ ਜਾਣੇ ਹੈਗੇ।
Okay okay.
ਗੁਰੂ ਕਿਰਪਾ ਟਿੰਬਰ ਟ੍ਰੇਡਰਜ਼, ਗੁਰੂ ਕਿਰਪਾ ਟਿੰਬਰ ਟ੍ਰੇਡਰਜ਼, ਗੁਰੂ ਕਿਰਪਾ ਟਿੰਬਰ ਟ੍ਰੇਡਰਜ਼, ਕੁਕੂ ਦਾਨੇਵਾਲੀਆਂ ਦਾ ਮਸ਼ਹੂਰ ਆਰਾ, ਜਿੱਥੇ ਕਿ ਕੋਠੀਆਂ ਅਤੇ ਸ਼ੋਰੂਮਾਂ ਲਈ ਸਮਾਨ ਖਰੀਦਣ ਤੇ ਹੋਮ ਡਿਲੀਵਰੀ ਬਿਲਕੁਲ ਫ੍ਰੀ ਕੀਤੀ ਜਾਂਦੀ ਹੈ, ਜਿਵੇਂ ਕਿ ਇਮਾਰਤੀ ਲੱਕੜ, ਪੱਚੀ ਸਾਲਾਂ ਦੀ ਗਾਰੰਟੀ ਵਾਲੀ ਪਲਾਈ, ਮਾਈਕਾ, ਸਨਮਾਈਕਾ, three D mica, veneer, kitchen accessory, ਚੁੱਲ੍ਹੇ, ਚਿਮਨੀਆਂ, ਪੀਵੀਸੀ ਸ਼ੀਟਾਂ, ਲੂਵਰ, ਯੂਵੀ ਸ਼ੀਟਾਂ, ਅਕਰੈਲਿਕ ਸ਼ੀਟਾਂ, ਕੁੰਡੇ, ਕਬਜੇ, ਪੱਚੀ ਸਾਲਾਂ ਦੀ ਗਾਰੰਟੀ ਵਾਲੀਆਂ ਚੁਗਾਠਾਂ, ਯਾਨੀ ਕਿ ਕੋਠੀਆਂ ਅਤੇ ਸ਼ੋਰੂਮਾਂ ਦਾ ਸਾਰਾ ਸਮਾਨ ਇੱਕੋ ਛੱਤ ਹੇਠਾਂ ਮਿਲਦਾ ਹੈ ਅਤੇ ਤੁਹਾਡੇ ਘਰ ਤੱਕ ਸਮਾਨ ਪਹੁੰਚਾਉਣ ਦਾ ਹੋਮ ਡਿਲੀਵਰੀ ਦਾ ਖਰਚਾ ਬਿਲਕੁਲ ਫ੍ਰੀ ਹੋਵੇਗਾ। ਤਾਂ ਫਿਰ ਗੁਰੂ ਕਿਰਪਾ ਟਿੰਬਰ ਟ੍ਰੇਡਰਜ਼, ਕੁੱਕੂ ਦਾਨੇਵਾਲੀਆਂ ਦੇ ਮਸ਼ਹੂਰ ਆਰੇ ਦਾ ਪਤਾ ਨੋਟ ਕਰ ਲਓ। ਗੁਰੂ ਕਿਰਪਾ ਟਿੰਬਰ ਟ੍ਰੇਡਰਜ਼, ਕੁੱਕੂ ਦਾਨੇਵਾਲੀਆਂ ਦਾ ਮਸ਼ਹੂਰ ਆਰਾ, ਨੇੜੇ ਚੁਗਲੀਘਰ ਮਾਨਸਾ, ਪਿੰਡ ਵਾਲੀ ਸੜਕ, ਫਰਨੀਚਰ ਵਾਲੀ ਮਾਰਕੀਟ ਦੇ ਵਿੱਚ ਹੈ ਕੁੱਕੂ ਦਾਨੇਵਾਲੀਆਂ ਦਾ ਮਸ਼ਹੂਰ ਆਰਾ। ਹੋਰ ਜ਼ਿਆਦਾ ਜਾਣਕਾਰੀ ਲਈ ਅਠਾਨਵੇਂ ਇੱਕ ਸੌ ਛਿਆਲੀ ਚੁਹੱਤਰ ਪੰਜ ਸੌ ਇਕਵੰਜਾ ਤੇ ਹੁਣੇ ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ।